ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਇਕੱਲੇ ਮੋਰ ਨੂੰ ਛੱਡ ਕੇ ਬਾਕੀ ਹਰ ਤਰ੍ਹਾਂ ਦਾ ਪੰਛੀ, ਜਿਵੇਂ ਕਿ ਤੋਤੇ ਹੋ ਗਏ, ਟੋਟਲੀ ਪੰਛੀ ਮੇਰੇ ਕੋਲ ਚੋਗਾ ਖਾਣ ਲਈ ਆਉਂਦੇ ਨੇ। ਹਰ ਇੱਕ ਪੰਛੀ ਦੀ ਅਲੱਗ-ਅਲੱਗ ਤਰ੍ਹਾਂ ਦਾ ਖਾਣਾ ਹੈ ਜਿਹੜਾ ਚੋਇਸ ਹੈ ਉਹਨਾਂ ਦੀ ਖਾਣ ਦੀ। ਇੱਕ ਤੁਸੀਂ ਪਿਛਲੀਆਂ ਵੀਡੀਓ 'ਚ ਦੇਖਿਆ ਉਹ ਇੱਕ ਵੱਡੇ ਪੰਛੀ ਆਉਂਦੇ ਨੇ 6-7, ਉਹ ਸਿਰਫ ਬਿਸਕਿਟ, ਮਿੱਠੇ ਬਿਸਕਿਟ ਖਾਣਾ ਪਸੰਦ ਕਰਦੇ ਨੇ ਜਾਂ ਮਠਿਆਈ। ਮਠਿਆਈ ਤਾਂ ਸਾਰੇ ਪੰਛੀਆਂ ਨੂੰ ਹੀ ਪਸੰਦ ਹੈ, ਜਿਵੇਂ ਲੱਡੂ ਹੋ ਗਏ। ਕੋਇਲਾਂ ਬਹੁਤ ਆਉਂਦੀਆਂ ਨੇ ਮੇਰੇ ਕੋਲ, 40-50 ਕੋਇਲਾਂ ਆਉਂਦੀਆਂ ਨੇ ਅਤੇ ਉਹਨਾਂ ਨੂੰ ਮਠਿਆਈ, ਲੱਡੂ ਅਤੇ ਬਦਾਣਾ ਭੁਜੀਆ ਹੁੰਦਾ ਜਿਹੜਾ, ਉਹ ਪਸੰਦ ਹੈ ਉਹਨਾਂ ਨੂੰ। ਅਤੇ ਇੱਕ ਛੋਟੀਆਂ ਚਿੜੀਆਂ ਆਉਂਦੀਆਂ ਨੇ, ਉਹ ਪਾਰਲੇ ਜੀ ਬਿਸਕਿਟ ਹੈ ਜਿਹੜਾ ਛੋਟਾ ਮਿੱਠਾ ਬਿਸਕਿਟ, ਉਹ ਖਾਣਾ ਪਸੰਦ ਕਰਦੀਆਂ ਨੇ। ਅਤੇ ਬਹੁਤ ਸਾਰੇ ਪੰਛੀ ਨੇ, ਮਤਲਬ ਗਿਣੇ ਤਾਂ ਜਾਂਦੇ ਨਹੀਂ, ਹਰ ਰੋਜ਼ ਆਉਂਦੇ ਨੇ। ਮੀਂਹ ਹੈ, ਹਨੇਰੀ ਹੈ, ਜਿਵੇਂ ਕਿ ਹੁਣ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਬਸ ਉਹਨਾਂ ਨੇ ਸੁਬਾਹ ਆ ਕੇ ਆਵਾਜ਼ ਕਰ ਦੇਣੀ ਹੁੰਦੀ ਹੈ ਵੀ ਅਸੀਂ ਆ ਗਏ, ਸਾਨੂੰ ਚੋਗਾ ਪਾਓ। ਜਿਵੇਂ ਕਿ 7 ਕੁ ਵਜੇ, 6:30 ਧੁੰਦ ਦੇ ਵਿੱਚ ਉਹ ਚੋਗਾ ਖਾਣ ਲਈ ਆ ਜਾਂਦੇ ਨੇ। ਪਤਾ ਨਹੀਂ ਕਿੰਨੀ ਕਿੰਨੀ ਦੂਰੋਂ ਆਉਂਦੇ ਨੇ ਅਤੇ ਦੂਰੋਂ ਤਾਂ ਆਉਂਦੇ ਨੇ, ਇੱਥੋਂ ਪਤਾ ਲੱਗਦਾ ਕਿ ਚੋਗਾ ਲੈ ਕੇ ਜਾਂਦੇ ਨੇ ਨਾ ਉਹ ਆਪਦੇ ਪੰਛੀਆਂ ਨੂੰ ਖਵਾਉਣ ਲਈ, ਤਾਂ ਵਾਪਸ ਅੱਧੇ ਅੱਧੇ ਘੰਟੇ ਬਾਅਦ ਆਉਂਦੇ ਨੇ। ਅਤੇ ਮਤਲਬ ਇਸ ਕਰਕੇ ਮੈਂ ਸਾਰੇ ਸਮਾਨ ਨੂੰ ਕੁੱਟ ਕੇ ਚੰਗੀ ਤਰ੍ਹਾਂ ਰਲਾ ਕੇ ਕਿਸੇ ਬਰਤਨ ਵਿੱਚ ਭਰ ਕੇ ਰੱਖ ਲੈਂਦੀ ਹਾਂ। 2 ਕੁ ਦਿਨ ਚੱਲਦਾ ਇਹ ਚੋਗਾ ਇਹਨਾਂ ਦਾ। ਦੇਖੋ ਕਿੰਨੀ ਧੁੰਦ ਪੈ ਰਹੀ ਹੈ ਅਤੇ ਪੰਛੀ ਕਿੰਨੀ ਤੇਜ਼ੀ ਨਾਲ ਆ ਰਹੇ ਨੇ। ਬਹੁਤ ਸਾਰੇ ਪੰਛੀ ਆਉਂਦੇ ਨੇ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਧੰਨਵਾਦ।